ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕੀ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਸਵਾਗਤ ਹੈ ਸਾਡੇ simmi cooking vlog ਵਿੱਚ। ਅੱਜ ਬਣਾ ਰਹੇ ਹਾਂ ਅਸੀਂ ਆਲੂਆਂ ਦੇ ਫਿੰਗਰ ਪਕੌੜੇ, ਬਹੁਤ ਹੀ ਸਿੰਪਲ ਤਰੀਕੇ ਨਾਲ ਘਰ ਵਿੱਚ ਹੀ। ਇਹਨਾਂ ਨੂੰ ਅਸੀਂ ਆਲੂਆਂ ਨੂੰ ਐਦਾਂ ਕੱਟ ਲੈਣਾ ਫਿੰਗਰ ਸਟਾਈਲ 'ਚ। ਐ ਬੰਦ ਕਰ। ਇੱਥੇ ਅਸੀਂ ਆਲੂ ਕੱਟ ਕੇ ਪਾਣੀ ਲੈ ਕੇ ਥੋੜ੍ਹਾ ਜਿਹਾ ਵਿੱਚ ਫਰਾਈ ਕਰਨੇ ਰੱਖ ਲਏ ਆ ਦੋ ਕੁ ਮਿੰਟ ਲਈ। ਵਿੱਚ ਪਾਇਆ ਲੂਣ, ਇਹਦੇ ਵਿੱਚ ਪਾਇਆ ਬੇਸਣ ਲੈ ਲਿਆ ਸੀ ਜਿੰਨਾ ਸਾਨੂੰ ਚਾਹੀਦਾ। ਉਹਦੇ ਵਿੱਚ ਪਾਇਆ ਸੀ ਜੀਰਾ ਥੋੜ੍ਹਾ ਜਿਹਾ, ਆਪਣੇ ਹਿਸਾਬ ਅਨੁਸਾਰ ਲੂਣ ਜਿੰਨਾ ਕੁ ਸਾਨੂੰ ਲੋੜ ਆ, ਜਿੰਨਾ ਕੁ ਅਸੀਂ ਖਾਂਦੇ ਹਾਂ। ਵਿੱਚ ਪਾਵਾਂਗੇ ਆਪਾਂ ਹਰੀਆਂ ਮਿਰਚਾਂ, ਵਿੱਚ ਲਾਲ ਮਿਰਚਾਂ ਵੀ ਪਾ ਸਕਦੇ ਕਈ, ਆਪਾਂ ਪਾਈਆਂ ਹਰੀਆਂ ਮਿਰਚਾਂ। ਥੋੜ੍ਹੀ ਜਿਹੀ ਪਾਵਾਂਗੇ ਵਿੱਚ ਹਲਦੀ, ਐਵੇਂ ਥੋੜ੍ਹੀ ਜਿਹੀ ਹਲਦੀ ਨੇ ਇੱਕ ਫੁੱਲਦੇ ਆ। ਤੇ ਆਪਾਂ ਪਾਵਾਂਗੇ ਥੋੜ੍ਹੀ ਜਿਹੀ ਲੱਸੀ ਜਾਂ ਦਹੀਂ ਵੀ ਪਾ ਸਕਦੇ ਤੁਸੀਂ, ਆਪਾਂ ਪਾਈ ਇੱਥੇ ਲੱਸੀ। ਇਹਦੇ ਨਾਲ ਪਕੌੜੇ ਫੁੱਲਦੇ ਆ ਤੇ ਨਾਲੇ ਨਾ ਕੱਚੇ ਨਹੀਂ ਵਿੱਚੋਂ ਬੇਸਣ ਰਹਿੰਦਾ ਹੈਗਾ। ਇੱਦਾਂ ਬਣਾ ਕੇ ਤੁਸੀਂ ਦੇਖਿਓ। ਬਾਕੀ ਅਸੀਂ ਸਾਰੀਆਂ ਚੀਜ਼ਾਂ ਹੁਣ ਰਲਾ ਲਈਏ। ਬੰਦ ਕਰ ਦਿਓ ਪੁੱਤ। ਇੱਥੇ ਆਲੂ ਸਾਡੇ ਹੋ ਗਏ ਆ ਤੇ ਅਸੀਂ ਇੱਕ ਆਲੂ ਚੱਕ ਕੇ ਦੇਖ ਲਈਏ, ਥੋੜ੍ਹਾ ਜਿਹਾ ਡਾਡਰਾ ਰੱਖਣਾ ਆ। ਹੋ ਗਏ ਆ ਤੇ ਹੁਣ ਅਸੀਂ ਇਹਨੂੰ ਠੰਡੇ ਕਰ ਲਈਏ। ਇਹਦਾ ਬੇਸਣ ਸਾਡਾ ਰੈਡੀ ਆ, ਆਲੂ ਵੀ ਸਾਡੇ ਰੈਡੀ ਹੋ ਗਏ। ਆਪਾਂ ਹੁਣ ਇਹਨੂੰ ਵਿੱਚ ਪਾ ਕੇ ਵਿੱਚ ਪਾ ਕੇ ਘੋਲ ਲਾਂਗੇ। ਤੇ ਤੇਲ ਸਾਡਾ ਕੜ ਗਿਆ ਤੇ ਅਸੀਂ ਪਾਵਾਂਗੇ ਹੁਣ ਆਲੂ। ਐਦਾਂ ਕੱਲੇ ਕੱਲੇ ਕਰਕੇ ਅਸੀਂ ਆਲੂ ਸਿੱਟ ਦਾਂਗੇ। ਜੇ ਤੁਹਾਨੂੰ ਸਾਡੀ ਰੈਸਪੀ ਪਸੰਦ ਆਈ ਇਹ ਪਕੌੜਿਆਂ ਦੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਦੋ ਚੀਜ਼ਾਂ ਵਿੱਚ ਪਾ ਕੇ ਬਹੁਤ ਹੀ ਟੇਸਟੀ ਪਕੌੜੇ ਬਣਦੇ। ਇਸ ਪਕੌੜੇ ਬਣ ਗਏ। ਤੁਸੀਂ ਵੀ ਇਦਾਂ ਦੇ ਪਕੌੜੇ ਬਣਾਉਣਾ ਚਾਹੁੰਦੇ ਹੋ ਤਾਂ ਰੈਸਪੀ ਜ਼ਰੂਰ ਫੋਲੋ ਕਰਿਓ। ਪਕੌੜੇ ਬਹੁਤ ਹੀ ਵਧੀਆ ਬਣਦੇ ਨੇ। ਜੇ ਤੁਹਾਨੂੰ ਸਾਡੀ ਰੈਸਪੀ ਪਸੰਦ ਆਈ ਹੈ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you so much.